ਬੇਹੱਦ ਹੀ ਹੈਰਾਨ ਕਰਨ ਵਾਲੀ ਖਬਰ ਮੱਧ ਪ੍ਰਦੇਸ਼ ਦੇ ਜਬਲਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਰਿਵਾਰ ਬੱਕਰੇ ਦੀ ਬਲੀ ਦੇਣ ਦੇ ਲਈ ਜਾ ਰਿਹਾ ਸੀ ਤੇ ਇਸੇ ਹੀ ਅ, ਜਿਸ ਗੱਡੀ ਦੇ ਵਿੱਚ ਪੂਰਾ ਪਰਿਵਾਰ ਸਵਾਰ ਸੀ ਤੇ ਨਾਲ ਦੀ ਨਾਲ ਜਿਸ ਬ- ਬਲੀ ਦੇਣੀ ਸੀ ਜਿਸ ਬੱਕਰੇ ਦੀ, ਤਾਂ ਉਹ ਬੱਕਰਾ ਵੀ ਉਸ ਕਾਰ ਦੇ ਵਿੱਚ ਸਵਾਰ ਸੀ। ਤਾਂ ਘਰੋਂ ਨਿਕਲਦੇ ਹੀ ਥੋੜੀ ਦੂਰ ਜਾਣ ਤੋਂ ਬਾਅਦ ਕਾਰ ਇੱਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਤੇ ਹੈਰਾਨ ਵਾਲੀ ਕਰਨ ਵਾਲੀ ਖਬਰ ਇਹ ਹੈ ਕਿ ਇਸ ਪੂਰੇ ਹਾਦਸੇ ਦੇ ਵਿੱਚ ਜਿੱਥੇ ਕਾਰ ਦੇ ਵਿੱਚ ਸਵਾਰ ਛੇ ਲੋਕਾਂ ਚੋਂ ਚਾਰ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਬੱਕਰਾ ਜਿਸ ਦੀ ਬਲੀ ਦਿੱਤੀ ਜਾਣੀ ਸੀ ਉਹ ਬਚ ਜਾਂਦਾ ਹੈ। ਤਾਂ ਇਹ ਪੂਰਾ ਮਾਮਲਾ ਮੱਧ ਪ੍ਰਦੇਸ਼ ਦੇ ਜਬਲਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਬੇਹੱਦ ਹੈਰਾਨ ਕਰਨ ਵਾਲੀ ਇਹ ਖਬਰ ਹੈ ਕਿ ਜਿਸ ਬੱਕਰੇ ਦੀ ਬਲੀ ਦੇਣ ਦੇ ਲਈ ਪਰਿਵਾਰ ਜਾ ਰਿਹਾ ਸੀ ਤਾਂ ਉਸ ਹਾਦਸਾ ਹੋ ਜਾਂਦਾ ਰਸਤੇ ਦੇ ਵਿੱਚ ਪਰਿਵਾਰ ਦੇ ਨਾਲ ਤੇ ਹਾਦਸੇ ਦੇ ਵਿੱਚ ਸਿਰਫ ਬੱਕਰਾ ਜਿਹੜਾ ਉਹ ਬਚ ਜਾਂਦਾ ਹੈ ਤੇ ਜਿਹੜੇ ਅ, ਪਰਿਵਾਰ ਦੇ ਚਾਰ ਲੋਕ ਇਸ ਕਾਰ ਦੇ ਵਿੱਚ ਸ਼ਾਮਲ ਹੁੰਦੇ ਨੇ ਤਾਂ ਉਹਨਾਂ ਦੀ ਮੌਤ ਜਿਹੜੀ ਆ ਉਹ ਹੋ ਜਾਂਦੀ ਹੈ। ਤਾਂ ਕਾਫੀ ਹੈਰਾਨ ਕਰਨ ਵਾਲਾ ਇਹ ਮਾਮਲਾ ਜਿਹੜਾ ਹੈ ਉਹ ਨਿਕਲ ਕੇ ਸਾਹਮਣੇ ਆ ਰਿਹਾ। ਤਾਂ ਮੱਧ ਪ੍ਰਦੇਸ਼ ਦੇ ਜਬਲਪੁਰ ਜ਼ਿਲ੍ਹੇ ਦੇ ਚਰਗਾਵਾ ਦੇ ਕੋਲੇ ਅ, ਹਾਦਸਾ ਜਿਹੜਾ ਉਹ ਵਾਪਰਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਪਰਿਵਾਰ ਜਿਹੜਾ ਹੈ ਉਹ ਅਭਿਸ਼ੇਕ ਅ, ਜਿਹੜਾ ਹੈ ਉਹ ਰਾਸਤੇ ਦੇ ਵਿੱਚ ਇੱਕ ਅ, ਗੁਰਦੁਆਰਾ ਹੈ, ਮਤਲਬ ਅ, ਜੇਕਰ ਗੱਲ ਕੀਤੀ ਜਾਵੇ ਤਾਂ ਤੀਰਥ ਸਥਾਨ ਹੈ ਜਿੱਥੇ ਇਹ ਪੂਰਾ ਹਾਦਸਾ ਜਿਹੜਾ ਉਹ ਵਾਪਰਦਾ ਹੈ। ਤਾਂ ਉੱਥੇ ਇਸ ਬੱਕਰੇ ਦੀ ਬਲੀ ਜਿਹੜੀ ਹੈ ਉਹ ਦਿੱਤੀ ਜਾਣੀ ਹੈ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਹੈਰਾਨ ਕਰਨ ਵਾਲੇ ਤੱਥ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਤਾਂ ਮਿਲੀ ਜਾਣਕਾਰੀ ਦੇ ਅਨੁਸਾਰ ਤੁਹਾਨੂੰ ਦੱਸ ਦਈਏ ਕਿ ਮਾਮਲਾ ਮੱਧ ਪ੍ਰਦੇਸ਼ ਦੇ ਜਬਲਪੁਰ ਜ਼ਿਲ੍ਹੇ ਦੇ ਅ, ਨਾਲ ਸੰਬੰਧਿਤ ਹੈ, ਜਿੱਥੇ ਜਦੋਂ ਘਰੋਂ ਇਹ ਪਰਿਵਾਰ ਨਿਕਲਦਾ ਹੈ ਤਾਂ ਐਸਯੂਵੀ ਕਾਰ ਜਿਹੜੀ ਹੁੰਦੀ ਹੈ ਉਹ ਗਾਂਹ ਜਾ ਕੇ ਅ, ਉਹ ਸਪੀਡ ਦੇ ਨਾਲ ਕੰਟਰੋਲ ਨਾ ਹੋਣ ਕਰਕੇ ਇੱਕ ਡਿਵਾਈਡਰ ਦੇ ਵਿੱਚ ਟਕਰਾਉਂਦੀ ਹੈ ਤੇ ਡਿਵਾਈਡਰ ਟੁੱਟ ਜਾਂਦਾ ਹੈ ਤੇ ਕਾਰ ਜਿਹੜੀ ਆ ਉਹ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਤੇ ਉਸ ਤੋਂ ਬਾਅਦ ਜਦੋਂ ਇਸ ਕਾਰ ਨੂੰ ਬਾਹਰ ਕੱਢਿਆ ਜਾਂਦਾ ਹੈ ਜਾਂ ਰੈਸਕਿਊ ਆਪਰੇਸ਼ਨ ਚਲਾਇਆ ਜਾਂਦਾ ਹੈ ਤਾਂ ਚਾਰ ਲੋਕਾਂ ਦੇ ਮਰਨ ਦੀ ਖਬਰ ਸਾਹਮਣੇ ਆਉਂਦੀ ਹੈ ਤੇ ਕਾਰ ਦੇ ਵਿੱਚ ਸਵਾਰ ਜਿਹੜੇ ਛੇ ਪਰਿਵਾਰਕ ਮੈਂਬਰ ਨੇ, ਦੋ ਲੋਕਾਂ ਦੀ ਹਾਲਤ ਜਿਹੜੀ ਆ ਉਹ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਪਰ ਹੈਰਾਨ ਕਰਨ ਵਾਲਾ ਮਾਮਲਾ ਇਹ ਹੈ ਕਿ ਇਸ ਕਾਰ ਦੇ ਵਿੱਚ ਹੀ ਬੈਠਾ ਹੋਇਆ ਬੱਕਰਾ ਜਿਹੜਾ ਹੈ ਉਸ ਦੇ ਇੱਕ ਖਰੋਚ ਤੱਕ ਵੀ ਨਹੀਂ ਆਈ ਹੈ। ਤਾਂ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਜਿੱਥੇ ਹ- ਹ- ਜਿੱਥੇ ਇਹ ਹਾਦਸਾ ਵਾਪਰਦਾ ਹੈ ਚਰਗਾਵਾ ਦੇ ਵਿੱਚ, ਤਾਂ ਉੱਥੇ ਦੇ ਜਿਹੜੇ ਅ, ਪੁਲਿਸ ਅਧਿਕਾਰੀ ਨੇ ਅਭਿਸ਼ੇਕ ਪਿਆਸੀ, ਤਾਂ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਸਾਢੇ ਤਿੰਨ ਤੋਂ ਚਾਰ ਵਜੇ ਦੇ ਕਰੀਬ ਇਹ ਪੂਰਾ ਹਾਦਸਾ ਵਾਪਰਦਾ ਹੈ। ਘਰ ਤੋਂ ਨਿਕਲਣ ਤੋਂ ਬਾਅਦ ਤੀਹ ਕਿਲੋਮੀਟਰ ਦੇ ਅ, ਜਦੋਂ ਰਾਸਤਾ ਪਾਰ ਕਰ ਦਿੰਦੇ ਨੇ ਤਾਂ ਉੱਥੇ ਇਹ ਹਾਦਸਾ ਵਾਪਰ ਜਾਂਦਾ ਹੈ। ਤਾਂ ਇਹਨਾਂ ਦੇ ਵੱਲੋਂ ਨਰਸਿੰਘਪੁਰ ਦੇ ਦਾਦਾ ਦਰਬਾਰ ਦੇ ਵਿੱਚ ਜਾ ਕੇ ਦਰਸ਼ਨ ਕੀਤੇ ਜਾਣੇ ਸੀ ਤੇ ਸੁੱਖਣਾ ਕੋਈ ਸੁੱਖੀ ਹੋਈ ਸੀ, ਤਾਂ ਸੁੱਖਣਾ ਲਾਉਣ ਦੇ ਲਈ ਉਹਨਾਂ ਦੇ ਵੱਲੋਂ ਬੱਕਰੇ ਦੀ ਬਲੀ ਜਿਹੜੀ ਆ ਉਹ ਦਿੱਤੀ ਜਾਣੀ ਸੀ। ਤਾਂ ਬਲੀ ਦੇਣ ਤੋਂ ਪਹਿਲਾਂ ਹੀ ਬੱਕਰੇ ਨੇ ਚਾਰ ਬਲੀਆਂ ਜਿਹੜੀਆਂ ਨੇ ਉਹ ਲੈ ਲਈਆਂ ਨੇ। ਤਾਂ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਇਹ ਜਿਹੜਾ ਮੱਧ ਪ੍ਰਦੇਸ਼ ਦੇ ਜਬਲਪੁਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਪਰਿਵਾਰ ਦੇ ਵੱਲੋਂ ਇਸ ਬੱਕਰੇ ਦੀ ਬਲੀ ਜਿਹੜੀ ਆ ਉਹ ਦਿੱਤੀ ਜਾਣੀ ਸੀ। ਸੁੱਖਣਾ ਕੋਈ ਸੁੱਖੀ ਹੋਈ ਸੀ, ਇੱਕ ਦਰਬਾਰ ਦੇ ਵਿੱਚ ਲਿਜਾ ਕੇ ਇਸ ਬੱਕਰੇ ਦੀ ਜਿਹੜੀ ਆ ਬਲੀ ਦਿੱਤੀ ਜਾਣੀ ਸੀ। ਪਰ ਜਦੋਂ ਅੱਜ ਬਲੀ ਦੇਣ ਦੇ ਲਈ ਇਸ ਬੱਕਰੇ ਨੂੰ ਗੱਡੀ 'ਚ ਲੈ ਕੇ ਜਾਇਆ ਜਾਂਦਾ ਹੈ ਤਾਂ ਗੱਡੀ ਥੋੜੀ ਦੂਰ ਨਿਕਲਦੇ ਘਰ ਤੋਂ ਤੀਹ ਕਿਲੋਮੀਟਰ ਤੋਂ ਬਾਅਦ ਇੱਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਗੱਡੀ ਦੀ ਸਪੀਡ ਜ਼ਿਆਦਾ ਹੋਣ ਕਰਕੇ ਗੱਡੀ ਕੰਟਰੋਲ 'ਚ ਨਹੀਂ ਰਹਿੰਦੀ, ਜਿਸ ਤੋਂ ਬਾਅਦ ਗੱਡੀ ਜਾ ਕੇ ਇੱਕ ਡਿਵਾਈਡਰ ਦੇ ਨਾਲ ਟਕਰਾਉਂਦੀ ਹੈ ਤੇ ਡਿਵਾਈਡਰ ਟੁੱਟਣ ਦੇ ਕਾਰਨ ਕਾਰ ਜਿਹੜੀ ਹੈ ਉਹ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਤੇ ਇਸ ਪੂਰੇ ਹਾਦਸੇ ਦੇ ਵਿੱਚ ਕਾਰ ਸਵਾਰ ਛੇ ਲੋਕਾਂ ਚੋਂ ਚਾਰ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੋ ਜਿਹੜੇ ਲੋਕ ਬਚੇ ਵੀ ਨੇ ਉਹ ਹਜੇ ਜੇਰੇ ਇਲਾਜ ਨੇ, ਜ਼ਿੰਦਗੀ ਤੇ ਮੌਤ ਦੀ ਜੰਗ ਜਿਹੜਾ ਨੇ ਲੜ ਰਹੇ ਨੇ। ਪਰ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਸ ਗੱਡੀ ਦੇ ਵਿੱਚ ਹੀ ਜਿੱਥੇ ਬੱਕਰਾ ਵੀ ਬੈਠਾ ਹੋਇਆ ਸੀ, ਤਾਂ ਬੱਕਰੇ ਦੇ ਇੱਕ ਖਰੋਚ ਤੱਕ ਵੀ ਜਿਹੜੀ ਹੈ ਨਹੀਂ ਆਈ ਹੈ। ਤਾਂ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੀ ਜਿਹੜੀ ਹੈ ਉਹ ਇਨਵੋਲਵ ਹੋ ਚੁੱਕੀ ਹੈ। ਪੁਲਿਸ ਦੇ ਵੱਲੋਂ ਹੁਣ ਲਾਸ਼ਾਂ ਨੂੰ ਜਿਹੜਾ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ ਤੇ ਨਾਲ ਦੀ ਨਾਲ ਅ, ਜਿਹੜਾ ਉੱਥੇ ਹੋਰ ਰੈਸਕਿਊ ਆਪਰੇਸ਼ਨ ਜਿਹੜੇ ਨੇ ਉਹ ਚਲਾਏ ਜਾ ਰਹੇ ਨੇ। ਕਾਰ ਨੂੰ ਬਾਹਰ ਵੀ ਕੱਢ ਲਿਆ ਗਿਆ ਹੈ। ਤਾਂ ਕਾਫੀ ਹੈਰਾਨ ਕਰਨ ਵਾਲਾ ਮਾਮਲਾ ਹੈ, ਜਿਸ ਦੇ ਵਿੱਚ ਅ, ਜਿਹੜਾ ਇਹ ਦੱਸ- ਅ, ਨਿਕਲ ਕੇ ਜਿਹੜੇ ਤੱਥ ਆ ਰਹੇ ਨੇ ਕਿ ਜੀਵ ਹੱਤਿਆ ਨੂੰ ਲੈ ਕੇ ਅਕਸਰ ਹੀ ਵੱਡੀਆਂ ਵੱਡੀਆਂ ਗੱਲਾਂ ਜਿਹੜੀਆਂ ਨੇ ਕੀਤੀਆਂ ਜਾਂਦੀਆਂ ਨੇ। ਕਈ ਥਾਵਾਂ ਦੇ ਉੱਤੇ ਜਿਹੜਾ ਬਲੀ ਸਿਸਟਮ ਜਿਹੜਾ ਉਹ ਵੀ ਬੰਦ ਕਰ ਦਿੱਤਾ ਗਿਆ ਹੈ। ਤਾਂ ਪਰ ਅ, ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ ਹੈ। ਤਾਂ ਇਸ ਦੇ ਵਿੱਚ ਵੀ ਦੇਖਿਆ ਗਿਆ ਹੈ ਕਿ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਿਹੜੇ ਪਰਿਵਾਰ ਦੇ ਵੱਲੋਂ ਬੱਕਰੇ ਦੀ ਬਲੀ ਦਿੱਤੀ ਜਾਣੀ ਸੀ, ਤਾਂ ਪੂਰਾ ਪਰਿਵਾਰ ਜੇਕਰ ਗੱਲ ਕੀਤੀ ਜਾਵੇ ਤਾਂ ਖਤਮ ਹੋ ਚੁੱਕਾ ਹੈ, ਪਰ ਜਿਸ ਬੱਕਰੇ ਦੀ ਬਲੀ ਦਿੱਤੀ ਜਾਣੀ ਸੀ ਸਿਰਫ ਉਹ ਬੱਕਰਾ ਹੀ ਜਿਹੜਾ ਉਹ ਬਚਿਆ ਹੈ।